ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਲੋਕ ਸਭਾ ਚੋਣਾਂ ਦੇ ਵਿੱਚ ਹੁਣ ਗਿਣਤੀ ਦੇ ਹੀ ਮਹਿਜ਼ ਦਿਨ ਬਚੇ ਨੇ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਜਿਸ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਆਪਣਾ ਦਮਖਮ ਦਿਖਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਕਈ ਵਾਰ ਇਹ ਰੈਲੀਆਂ ਵਿਵਾਦ ਦਾ ਕਾਰਨ ਵੀ ਬਣ ਜਾਂਦੀਆਂ ਨੇ। ਅਜਿਹਾ ਹੀ ਕੁਝ ਬਰਨਾਲਾ ਦੇ ਵਿੱਚ ਹੋਇਆ, ਜਿੱਥੇ ਕਾਂਗਰਸੀ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ ਸੀ ਤੇ ਉਧਰੋਂ ਦੂਸਰੇ ਬੰਨਿਓ ਆਜ਼ਾਦ ਉਮੀਦਵਾਰ ਡੀਐਸ ਸਾਬਕਾ ਡੀਐਸਪੀ ਬਲਵਿੰਦਰ ਸੇਖੋਂ ਦੇ ਵੱਲੋਂ ਰੋਡ ਮਾਰਚ ਕੱਢਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਸਮਰਥਕ ਆਪਸ ਦੇ ਵਿੱਚ ਉਲਝ ਗਏ, ਪੂਰਾ ਮਾਹੌਲ ਗਰਮ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਆ ਕੇ ਪੂਰੇ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ ਤੇ ਦੋਵਾਂ ਪਾਰਟੀਆਂ ਨੂੰ ਵੱਖ ਕਰਵਾ ਕੇ ਇਹਨਾਂ ਦੇ ਅਲੱਗ-ਅਲੱਗ ਰੋਡ ਸ਼ੋਅ ਕਰਵਾਏ ਗਏ।
ਮੈਂ ਮਾਫੀ ਮੰਗਦਾ, ਤੁਸੀਂ ਮੇਰੇ ਭਰਾ ਹੋ ਸਾਰੇ। ਤੁ- ਤੁ- ਮੈਂ ਉਹ ਗੱਲ ਨਾ ਕਰੋ, ਮੈਂ ਮਾਫੀ ਮੰਗ ਰਿਹਾ ਭਰਾਵਾਂ ਆਪਣੇ ਤੋਂ ਜਿਹੜੇ ਅੱਗ ਲਾਉਂਦੇ ਆ, ਅੱਗ ਲਾਉਂਦੇ ਆ, ਅੱਗ ਲਾ ਰਹੇ ਆ। ਮੈਂ ਕਹਿ ਰਿਹਾ, ਮੈਂ ਉਹ ਗੱਲ ਨਹੀਂ ਕਰ, ਤੁਸੀਂ ਉਹ ਗੱਲ ਹੀ ਨਾ ਕਰੋ। ਮੈਂ ਮੈਂ ਕਹਿੰਦਾ ਤੁਸੀਂ ਸਾਡੇ ਹੋ, ਬੋਲੋ ਫਿਰ ਚੱਲੀ ਜਾਓ, ਖੜੇ ਆ ਫਿਰ, ਖੜ ਜਾਓ ਯਾਰ। ਆ ਖੜੇ ਆ, ਖੜੇ ਆ, ਨਹੀਂ ਜਾਵਾਂਗੇ, ਰੋਕ ਕੇ ਗੱਡੀ ਖੜੇ ਆ ਫਿਰ। ਚਲੋ ਨਾ ਕਰੋ, ਕੀ ਕਰਨਾ ਕਰੋ, ਕਰੋ ਕੀ ਕਰਨਾ ਤੁਸੀਂ, ਕਰੋ ਕੀ ਕਰਨਾ।
ਜੀ ਤੁਹਾਡੇ ਸਾਹਮਣੇ ਹੈ ਕੈਮਰੇ 'ਚ ਮੇਰਾ ਨਾ ਗਲਾ ਬੈਠਾ ਹੋਇਆ, ਰੋਡ ਸ਼ੋਅ ਚੱਲ ਲੈਣ ਦਿਓ। ਐਟ the and ਮੈਂ ਤੁਹਾਨੂੰ ਵਾਹਿਗੁਰੂ ਦੀ ਕਿਰਪਾ ਬਹੁਤ ਆਰਾਮ ਨਾਲ ਜਿੱਤਾਂਗੇ, ਸ਼ਾਨਦਾਰ ਜਿੱਤਾਂਗੇ।